ਹੂੰ। ਹੋਰ ਫਿਰ ਮੌਸਮ ਕੀ ਕਹਿ ਰਿਹਾ ਹੈਗਾ?
ਮੌਸਮ ਚੌਦਾਂ ਤੱਕ ਕਾ ਅਲਰਟ ਆਏ ਹੈ।
ਹੈਂ?
ਚੌਦਾਂ ਤੱਕ ਕਾ ਅਲਰਟ ਆ ਰਿਹਾ, ਚੌਦਾਂ ਨੇ उसके ਬਾਅਦ ਤੇਰਾਂ ਚੌਦਾਂ ਨੇ।
ਅੱਛਾ ਅੱਛਾ। ਕੀ ਅਸਰ ਪਊਗਾ ਇਸ ਦਾ?
ਇਸ ਦਾ ਮਤਲਬ ਜਿਹੜੀ ਨਿਸਾਰੇ ਤੇ ਫਸਲ ਹੈ, ਨੁਕਸਾਨ ਹੋਊਗਾ, ਤੇਜ਼ ਹਵਾਵਾਂ ਨਾਲ ਡਿੱਗੂਗੀ, ਨੁਕਸਾਨ ਹੋਊਗਾ।
ਹੂੰ,
ਬਾਕੀ ਫਿਰ ਸਰਕਾਰੀ ਬਿਆਨ ਤਾਂ ਆ ਹੀ ਜਾਣਾ ਹੈ।
ਅੱਛਾ। ਹੂੰ
ਇਸ ਵਾਰ ਕਰਕੇ ਠੰਡ ਥੋੜੀ ਲੰਮੀ ਚੱਲੂਗੀ, ਫਸਲਾਂ ਤੇ ਵਧੀਆ ਅਸਰ ਪਊਗਾ, ਫਸਲਾਂ ਵਾਸਤੇ ਲਾਹੇਵੰਦ ਹੈ।
ਹੂੰ
ਕਿਸੇ ਇਲਾਕੇ ਕਿਸੇ ਇਲਾਕੇ ਵਿੱਚੋਂ ਕੋਈ ਨੁਕਸਾਨ ਦੀ ਰਿਪੋਰਟ ਨਹੀਂ ਮਿਲੀ।
ਹੂੰ ਹੂੰ ਹੂੰ
ਵੈਸੇ ਗੋਲ ਮੋਲ ਜਿਹਾ ਬਿਆਨ ਦੇ ਦੇਣਾ, ਕਿਸੇ ਨੇ ਮੁਆਵਜ਼ਾ ਮੰਗਣਾ ਨਾ, ਸਰਕਾਰਾਂ ਨੇ ਚਿੰਤਿਤ ਹੋਣਾ ਫਿਰ ਕਿ ਕੋਈ ਨੁਕਸਾਨ ਕਰ ਗਈ।
ਹੂੰ। ਆ ਜਿਵੇਂ ਇੱਕਦਮ ਮੌਸਮ 'ਚ ਤਬਦੀਲੀ ਆਈ ਹੈ, ਇਸ ਨਾਲ ਜਿਹੜਾ ਆਪਣਾ ਤੇਲਾ ਵਗੈਰਾ ਹੈਗਾ ਕਣਕਾਂ 'ਚ, ਉਹ ਲੱਗਣ ਦੇ ਆਸਾਰ ਨੇ?
ਹਾਂ। ਹਾਂਜੀ, ਗਰਮੀ ਵਧੂਗੀ ਫਿਰ ਤੇਲਾ ਲੱਗੂਗਾ।
ਅੱਛਾ।
ਇੱਕ ਥੋੜੀ ਜਿਹੀ ਆਪਣਾ ਏਰੀਆ ਇਸ ਵਾਰ ਲੇਟ ਬਿਜਾਈ ਹੋਈ ਹੈ, ਨਾਈਟ੍ਰੋਜਨ ਜ਼ਿਆਦਾ ਪਈ ਹੈ ਲੋਕਾਂ ਦੇ, ਜਿੱਥੇ ਗਰੀਨਰੀ ਜ਼ਿਆਦਾ ਉੱਥੇ ਤੇਲਾ ਆਉਂਦਾ ਹੈ।
ਕਿਸਾਨ ਹੂੰ ਹੂੰ ਹੂੰ। ਅਹ ਕਿਸਾਨਾਂ ਨੂੰ ਕੀ ਸਲਾਹ ਦਿੰਦੇ ਹੋ ਫਿਰ, ਸਪਰੇਅ ਕਰਨ ਜਾਂ ਗੁਰੇਜ਼ ਕਰਨ?
ਆ ਸਪਰੇਅ ਅਜੇ ਤਾਂ ਕੋਈ ਲੋੜ ਨਹੀਂ, ਜਿਹਨੂੰ ਆਪਾਂ ਕਹਿੰਦੇ ਆ ਇਕਨੋਮਿਕ ਥ੍ਰੈਸ਼ਹੋਲਡ, ਜੇ ਮਤਲਬ ਵੱਟਾਂ ਦੇ ਆਸੇ-ਪਾਸੇ ਵੀ ਹੈ ਨਾ ਤੇਲਾ, ਜ਼ਿਆਦਾਤਰ ਵੱਟਾਂ ਦੇ ਨੇੜੇ ਮਿਲੂਗਾ।
ਹੂੰ, ਨਹੀਂ ਜਿਹੜੇ ਹੂੰ
ਇੱਕ ਇੱਕ ਢੋਲੀ ਆਪਾਂ ਵੱਟਾਂ ਦੇ ਨੇੜੇ ਕਰਾ ਸਕਦੇ ਹਾਂ। ਜਿੱਥੇ ਮਿੱਤਰ ਕੀੜੇ, ਲੇਡੀ ਬਰਡ ਬੀਟਲ, ਜਿਹੜੀ ਉਹ ਲਾਲ ਜੀ ਭੁੰਡੀ ਜਿਹੀ ਹੁੰਦੀ ਹੈ, ਉਹਨੂੰ ਦੇਖ ਕੇ ਲੋਕ ਸਪਰੇਅ ਲੱਗ ਜਾਂਦੇ ਆ ਕਰਨ, ਪਰ ਉਹਨੂੰ ਦੇਖ ਕੇ ਡਰਨ ਨਾ, ਉਹ ਇੱਕ ਮਾਸਾਹਾਰੀ ਕੀਟ ਹੈ, ਤੇਲੇ ਨੂੰ ਖਾਂਦਾ ਹੈ, ਤੇਲਾ ਉਹਦੀ ਖੁਰਾਕ ਹੈ।
ਹੂੰ ਅੱਛਾ। ਹੂੰ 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 ਹੂੰ, ਹੂੰ। ਹੋਰ?
ਬਹੁਤ ਵਧੀਆ। ਬਾਕੀ ਇਹਦਾ ਵੈਸਟਰਨ ਡਿਸਟਰਬੈਂਸ ਹੈ ਜਿਹੜਾ, ਇਹਦਾ ਅਸਰ ਤਾਂ ਜ਼ਿਆਦਾ ਪਾਕਿਸਤਾਨ ਦੇ ਵਿੱਚ ਸਰਗੋਧਾ ਦੇ ਆਸ-ਪਾਸ ਕਹਿੰਦੇ ਰਹੂਗਾ। ਬਾਕੀ ਆਪਣੇ ਵੀ ਦਰਮਿਆਨੀ ਬਾਰਿਸ਼ ਵੀ ਹੋ ਸਕਦੀ ਹੈ, ਕਿਉਂਕਿ ਮੌਸਮ ਕਿਸੇ ਦੇ ਹੱਥ ਨਹੀਂ।
ਹੂੰ ਹੂੰ
ਥੋੜੀ ਜਿਹੀ ਹਵਾ ਤੇਜ਼ ਹੋ ਗਈ, ਕਿਤੇ ਲੋ ਪ੍ਰੈਸ਼ਰ ਜ਼ੋਨ ਬਣ ਗਿਆ, ਉੱਥੇ ਹੀ ਬਾਰਿਸ਼ ਹੋ ਸਕਦੀ ਹੈ।
ਹੂੰ। ਸਰੋਂ ਤੇ ਕੀ ਅਸਰ ਪਊਗਾ ਇਹਦਾ?
ਥੋੜਾ ਪਾਣੀ ਜੇ ਪਾਣੀ ਦਾ ਗੁਰੇਜ਼ ਕਰਨ, ਪਾਣੀ ਨਾ ਲਾਉਣ, ਵਧੀਆ।
ਸਰੋਂ ਤੇ ਕੀ ਅਸਰ ਪਊਗਾ ਇਹਦਾ?
ਅ ਸਰੋਂ ਤੇ ਵੀ ਮਤਲਬ ਜਦੋਂ ਫਸਲ ਹਿਲਦੀ ਹੈ, ਡਿੱਗਦੀ ਹੈ, ਡਿੱਗਣ ਤੋਂ ਬਾਅਦ ਹਵਾਵਾਂ ਨਾਲ ਫਰਕ ਪੈ ਜਾਂਦਾ ਹੈ। ਤੇਜ਼ ਹਵਾ ਅੱਜ ਕੱਲ੍ਹ, ਪਹਿਲਾਂ ਬੂੰਦਾਬਾਂਦੀ ਹੋ ਜੇ ਜਾਂ ਬਾਰਿਸ਼ ਪੈ ਜੇ, ਉਸ ਤੋਂ ਬਾਅਦ ਹਵਾ, ਮਿੱਟੀ ਪੋਲੀ ਹੋ ਜਾਂਦੀ ਹੈ, ਫਸਲ ਡਿੱਗਦੀ ਹੈ, ਡਿੱਗਣ ਤੋਂ ਬਾਅਦ ਅ ਪੌਦਾ ਡਿਸਟਰਬ ਹੋ ਜਾਂਦਾ, ਝਾੜ ਤੇ ਤਾਂ ਅਸਰ ਪੈਂਦਾ ਹੀ ਪੈਂਦਾ ਹੈ।
ਹੂੰ ਹੂੰ ਹੂੰ।
ਅ, ਇਸ ਵਾਰ ਕੁਛ ਜਿਵੇਂ ਮੌਸਮ ਤਬਦੀਲੀ ਹੈ, ਕਣਕਾਂ ਮਤਲਬ ਜਲਦੀ ਆਉਣਗੀਆਂ ਪੱਕਣ ਤੇ?
ਨਾ, ਜਲਦੀ ਤਾਂ ਨਹੀਂ, ਜਿਵੇਂ ਠੰਡ ਹੈ, ਠੰਡ ਕਰਕੇ ਤਾਂ ਕਹਿ ਰਹੇ ਸੀ ਸਹੀ ਟਾਈਮ ਤੇ ਆਉਣਗੀਆਂ, ਪਰ ਕੁਝ ਮੌਸਮ ਵਿਗਿਆਨੀ ਭਵਿੱਖਬਾਣੀ ਕਰ ਰਹੇ ਆ, ਜਿੰਨੀ ਜ਼ਿਆਦਾ ਠੰਡ ਪਈ ਹੈ, ਕਹਿੰਦੇ ਜਿਵੇਂ ਆਪਣੇ ਹੋਲੀ ਤੋਂ ਇੱਕ ਦੋ ਦਿਨਾਂ ਬਾਅਦ ਤੱਕ ਹੋਟ ਵੇਵ ਚੱਲ ਸਕਦੀ ਹੈ। ਇਸ ਵਾਰ ਗਰਮੀ ਵੀ ਜਲਦੀ ਪੈ ਸਕਦੀ ਹੈ, ਕਿਉਂਕਿ ਪੂਰਾ ਆਪਣਾ ਕੀ ਕਹਿ ਸਕਦੇ ਆ ਜਿਹੜਾ ਅ ਗਲੋਬਲ ਵਾਰਮਿੰਗ ਕਹਿ ਲਓ ਉਸਨੂੰ, ਜਾਂ ਮੌਸਮ ਦੇ ਵਿੱਚ ਤਬਦੀਲੀ।
ਅੱਛਾ।
ਮੌਸਮ ਕੋਈ ਵੀ ਪਹਿਲਾਂ ਕੁਦਰਤ ਵਾਲੇ ਹਿਸਾਬ ਨਾਲ ਨਹੀਂ ਰਿਹਾ।
ਹੂੰ ਹੂੰ
ਉਸ ਕੁਦਰਤ ਆਪਣੀ ਮਨ ਮਰਜ਼ੀ ਕਰ ਰਿਹਾ, ਪਤਾ ਹੀ ਨਹੀਂ ਲੱਗਦਾ।
ਹੂੰ
ਮਤਲਬ ਪਹਿਲਾਂ ਵਾਲੀਆਂ ਜਿਹੜੀਆਂ ਰੁੱਤਾਂ ਸੀ, ਉਹ ਸਾਰੀਆਂ ਹੀ ਬਦਲ ਗਈਆਂ।
ਹੂੰ। ਚਲੋ, ਗੱਲ ਤੁਹਾਡੀ ਠੀਕ ਹੈ। ਜਿਵੇਂ ਜਿਵੇਂ ਮਤਲਬ ਮੌਸਮ ਬਦਲ ਗਿਆ, ਇਸੇ ਤਰ੍ਹਾਂ ਇਨਸਾਨ ਵੀ ਬਦਲ ਰਿਹਾ ਹੈਗਾ।
ਹਾਂ, ਕਿਉਂਕਿ ਕੁਦਰਤ ਨਾਲ ਇਨਸਾਨ ਨੇ ਪੰਗਾ ਬਹੁਤ ਲਿਆ।
ਹੂੰ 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 ਹੂੰ
ਪਾਣੀ ਬਾਰੇ ਕੋਈ ਚਿੰਤਿਤ ਨਹੀਂ ਹੈ। ਆਪਣੇ ਪਾਣੀ ਜਿੰਨਾ ਆਪਾਂ ਮੋਟਰਾਂ ਦੇ ਕਨੈਕਸ਼ਨ ਬੜੇ ਕਰਾ ਲਏ, ਮੋਟਰਾਂ ਵੱਡੀਆਂ ਹੋ ਗਈਆਂ, ਜਿਹਨੂੰ ਆਪਾਂ ਜ਼ਿਆਦਾ ਮਤਲਬ ਬਾਹਰ ਕੱਢ ਰਹੇ ਹਾਂ, ਬੂਸਟ ਕਰ ਰਹੇ ਹਾਂ, ਰਿਚਾਰਜ ਹੋ ਨਹੀਂ ਰਿਹਾ।
ਹੂੰ।
ਦੋ ਹਿੱਸੇ ਮਤਲਬ ਆਪਾਂ ਇੱਕ ਹਿੱਸਾ ਜ਼ਿਆਦਾ ਕੱਢ ਰਹੇ ਹਾਂ, ਜਿੰਨਾ ਪਾਣੀ ਨਿਕਲਦਾ ਹੈ ਉਦੋਂ ਦੋ ਤਿਹਾਈ ਥੱਲੇ ਜਾਂਦਾ ਪਾਣੀ, ਬਾਰਿਸ਼ਾਂ ਜਾਂ ਕਿਸੇ ਵੀ ਤਰ੍ਹਾਂ ਦਾ।